ਗੰਦੂ ਜੀ, ਤੁਸੀਂ ਕੀ ਇੰਸਟਰਕਸ਼ਨ ਦੇ ਰਹੇ ਹੋ? ਚੁੰਡੀਆਂ ਕੀਤੀਆਂ ਹੋਈਆਂ, ਬਿੱਲੂ ਜਿਹੇ ਬਣੇ ਹੋਏ ਹੋ ਤੁਸੀਂ। ਅੱਛਾ, ਇਹਨੂੰ ਸਹਾਰੇ ਨਾਲ ਬਿਠਾਉਣਾ ਪੈਂਦਾ।
ਜੇ ਨਹੀਂ ਉਹ ਥੱਲੇ ਗਿਰ ਜੂਗਾ ਮੂੰਹ ਪਰ।
ਇਹਨੂੰ ਜਦੇ ਜਦੇ ਵਿਚਾਰਾ
ਅੱਜ ਵਿਸ਼ ਪੂਰੀ ਹੋਈ ਆ।
ਵਿਚਾਰਾ।
ਸੈਬੀ, ਆਟੇ ਦੀ ਚਿੜੀ ਬਣਾ ਦੇ ਮੰਮਾ ਮੈਨੂੰ।
ਕੀ ਬਣਾ ਰਹੇ ਹੋ ਅੱਜ?
ਅੱਜ ਪੱਤਾ ਗੋਭੀ ਵਾਲਾ ਪਰਾਂਠਾ।
ਅੱਜ ਛੁੱਟੀ ਆ, ਸ਼ੁਕਰ ਆ ਕੋਈ ਚੱਜ ਦੀ ਚੀਜ਼ ਬਣੀ,
ਤੂੰ ਆਟੇ ਦੀ ਚਿੜੀ ਲੈਣੀ ਹੈ? ਆਟੇ ਦੀ ਚਿੜੀ ਲੈਣੀ ਹੈ?
ਨਹੀਂ ਤਾਂ ਰੋਟੀ ਦਾ ਸਵਾਦ ਹੀ ਨਹੀਂ ਆਉਂਦਾ।
ਆਲੂ ਆ।
ਕਿੱਥੇ ਬਣਾਈ ਆ ਆਟੇ ਦੀ ਚਿੜੀ?
ਸੇਬੂ ਦੀ ਆਟੇ ਦੀ ਚਿੜੀ।
ਹਾਂ,
ਸੇਬੀ ਮੰਗਦਾ, ਕਹਿੰਦਾ ਮੇਰੀ ਮੰਮਾ ਆਟੇ ਦੀ ਚਿੜੀ ਬਣਾ ਕੇ ਦੇ ਦੇ ਮੈਨੂੰ।
ਆਟੇ ਦੀ ਚਿੜੀ ਸੈਬੀ ਨੂੰ ਦੇ ਦਿਓ।
ਲੈ ਸੇਬੂ, ਅੱਜ ਤੂੰ ਮੇਰੇ ਕੋਲ ਰਸੋਈ ਚ ਆ ਗਿਆ, ਲੈ ਫੜ ਆਟੇ ਦੀ ਚਿੜੀ ਫੜ ਲੈ। ਗੰਦੀ ਹੈ, ਗੰਦੀ ਹੈ, ਗੰਦੀ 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 ਹੈ।
ਅਸੀਂ ਅੱਜ ਫੇਰ ਗੁਬਾਰੇ ਲਾਤੇ, ਪਤਾ ਕਿਉਂ? ਕਿਉਂਕਿ ਕੱਲ੍ਹ ਨੂੰ ਹੈਗਾ ਦੀਦੀ ਦਾ ਜਨਮ ਦਿਨ ਤੇ ਮੈਂ ਤੇ ਗਗਨ ਨੇ ਕੀਤੀ ਹੋਈ ਆ ਤਿਆਰੀ। ਅਸੀਂ ਹੁਣ ਜਾਣ ਲੱਗੇ ਹਾਂ, ਸਰਪ੍ਰਾਈਜ਼ ਹੈ, ਦੱਸਣਾ ਨਹੀਂ ਹੈਗਾ। ਅਸੀਂ ਆਹ ਕੇਕ ਪਸੰਦ ਕੀਤਾ ਏ, ਵੈਸੇ ਉਹ ਵਧੀਆ ਸੀ ਪਰ ਉਹਨੂੰ ਪਿੰਕ ਪਸੰਦ ਆ ਨਾ, ਤਾਂ ਕਰਕੇ ਦੁਬਾਰਾ ਉਹੀ ਸ਼ੋਪ 'ਤੇ ਆਏ ਹੋਏ। ਵਧੀਆ ਲੱਗਿਆ ਸੀ ਕੇਕ, ਬਹੁਤ ਟੇਸਟੀ ਸੀਗਾ। ਅਤੇ Happy Birthday ਦਾ ਟੈਗ ਲਵਾ ਤਾ ਅਤੇ
ਨਮਸਤੇ ਵੀਰ ਜੀ, ਚੂਰੀ ਦਾ ਪ੍ਰੋਗਰਾਮ ਹੈਗਾ, ਆ ਜਾਓ ਸਰਵਿਸ ਨਹੀਂ।
ਉਹ 'ਚੋਂ ਦੇਖਦੇ ਹਾਂ ਅਸੀਂ ਕੋਈ ਬੈਲੂਨ ਵੀ ਲੈ ਲੈਂਦੇ ਹਾਂ, ਹੈ ਨਾ। ਅਸੀਂ ਕੇਕ ਲੈ ਆਏ ਪਰ ਦੀਦੀ ਨੂੰ ਕੁਛ ਨਹੀਂ ਪਤਾ, ਬੈਠੀ ਆ ਫੋਨ ਚਲਾਉਂਦੀ ਆ। ਤੇ ਗੰਦੂ ਜੀ ਕੀ ਕਰਦਾ ਏ? ਇਹ ਤਾਂ ਗੁੱਸੇ 'ਚ ਆ, ਲੋ ਵੀ ਪਾਈ ਫਿਰਦਾ ਹਨਾ। ਹਾਂਜੀ, ਤੇ ਅਸੀਂ ਨਾ ਕੇਕ ਲੈ ਆਏ ਤੇ ਕਿਸੇ ਨੂੰ ਪਤਾ ਨਹੀਂ ਹੈਗਾ। ਵੈਸੇ ਪਤਾ ਹੈਗਾ ਵੀ ਦੀਦੀ ਨੂੰ ਥੋੜ੍ਹਾ ਸ਼ੱਕ ਜਿਹਾ ਤਾਂ ਪਿਆ, ਪਰ ਹੁਣ ਕੀ ਕਰੀਏ, ਚਲੋ ਕੋਈ ਨਾ। ਹੁਣ ਸਰਪ੍ਰਾਈਜ਼ ਅਸੀਂ ਆਪਣੇ ਵੱਲੋਂ ਤਾਂ ਸਰਪ੍ਰਾਈਜ਼ ਹੀ ਦੇਣਾ ਹੈ। ਅਤੇ ਆਹ ਬੁਲਬੁਲੇ ਤਾਂ ਲਗਾ ਤੇ, ਅਤੇ ਇੱਕ ਹੋਰ ਬੁਲਬੁਲੇ ਲੈ ਕੇ ਆਏ ਗੁਬਾਰੇ, ਅਤੇ ਉਹ ਉਹ ਵੀ ਲਗਾ ਦਾਂਗੇ ਹੁਣ, ਕਰਦੇ ਹਾਂ ਡੈਕੋਰੇਸ਼ਨ। ਅਤੇ ਉਹ ਜਿਹੜਾ ਪਿੱਛੇ ਕੀ ਕਹਿੰਦੇ ਆ ਆਪਣੇ ਕੋਲ ਪਰਦਾ ਕਹਿੰਦੇ ਉਹਨੂੰ ਕੀ ਉਹ ਹੁੰਦਾ, ਭੁੱਲ ਗਿਆ ਮੈਂ ਨਾਮ ਭੁੱਲ ਗਿਆ। ਚਮ ਹਾਂ ਕਰਟਨ, ਚਮਕਣਾ ਜਿਹਾ ਕਰਟਨ ਹੁੰਦਾ, ਉਹ ਪਿਆ ਹੀ ਸੀ ਆਪਣੇ ਕੋਲ ਨਿਊ ਈਅਰ ਵਾਲਾ, ਆਪਾਂ ਨੇ ਉਹ ਲਗਾ ਦੇਣਾ। ਅਤੇ ਬੁਲਬੁਲੇ ਆਪਾਂ ਨੇ ਗੁਬਾਰੇ ਆਪਾਂ ਨੇ ਹੋਰ ਲਗਾ ਦੇਣੇ। ਬਹੁਤ ਵਧੀਆ ਲੱਗੀ ਰਿਹਾ ਮਿਹਨਤ, ਮਿਹਨਤ ਦਾ ਫਲ ਮਿੱਠਾ ਹੁੰਦਾ। ਮੈਂ ਵੀ ਹੈਲਪ ਕਰਾਉਣਾ ਚੱਲ। ਇਹ 'ਚ ਉਹ ਭਰਤੇ ਆ ਚਮਕੀਲੇ ਜਿਹੇ ਪਏ ਸੀ ਆਪਣੇ ਕੋਲ, ਵਧੀਆ ਲੱਗਦੇ ਆ ਵੈਸੇ।
ਇਹ ਸੋਹਣਾ
ਹੂੰ, ਆ ਦੂਜੇ ਗੋਲਡਨ ਦੇਖੀ, ਆ ਗੋਲਡਨ ਹੈ,
ਗੋਲਡਨ ਹੋ ਜਾਣਾ ਇਹਨਾਂ ਨੇ।
ਇਹਨਾਂ ਨੂੰ ਗੋਲਡਨ ਹੈ, ਹਰੇ ਜਿਹੇ ਲੱਗੀ ਜਾਂਦੇ ਮੈਨੂੰ। ਚੱਲ ਚੱਲ ਮੈਂ ਆ ਮੈਂ ਬੁਲਾ ਦਿੰਦਾ। ਉਹ ਯਾਰ ਸਟੈਂਡ ਵੀ ਨਹੀਂ ਹੈਗਾ ਆਪਣੇ ਕੋਲ।
ਹੈਗਾ।
ਹੈਗਾ ਕਿੱਥੇ ਪਿਆ? ਇੰਨੀ ਵੀ ਨਾ ਗਰੀਬੀ ਆਵੇ। ਸਟੈਂਡ ਦਾ ਡੰਡਾ ਦੇਖ ਲਓ। ਇਹ ਛੋਟਾ ਜਿਹਾ ਸਟੈਂਡ ਆ ਵੈਸੇ, ਛੇ ਫੁੱਟ ਦਾ ਵੀ ਨਹੀਂ ਹੈਗਾ ਇਹ। ਜਦੋਂ ਖੜ੍ਹਦੇ ਆ ਨਾ ਵੀ ਛੋਟਾ ਹੀ ਰਹਿ ਜਾਂਦਾ।
ਉਹ ਟੁੱਟ ਗਏ ਕੱਟਣ ਜਿਹੇ ਦੇ। ਚੱਲ ਬੈਠੇ ਆਪਾਂ ਤਾਂ ਉਹ ਕਰਨਾ। ਹੁਣ ਦੇਖੀ ਮੈਂ ਇੱਕ ਵਾਰ ਚ ਕਰਨਾ ਐ ਐ ਟੁੱਟ ਗਏ ਨਾ, ਬਹੁਤ ਔਖਾ ਹੋ ਜਾਂਦਾ
ਕਿੰਨੇ ਸੋਹਣੇ ਕਿੰਨੇ ਸੋਹਣੇ ਲੱਗਦੇ।
ਹੈ। ਐ ਸੱਟ ਬਹੁਤ ਲੱਗਦੀ ਹੈ।
ਪਤਾ ਕੀ ਕਰਨਾ, ਮੇਰੀ ਗੱਲ ਸੁਣ, ਜਿਹੜੀਆਂ ਲੜੀਆਂ ਟੁੱਟੀਆਂ ਨੇ ਆਪਾਂ ਇਹਨਾਂ ਨੂੰ ਖਰਾਬ ਨਹੀਂ ਕਰਨਾ, ਇਹਨਾਂ ਨੂੰ ਉਹਦੇ ਪਰ ਲਾਵਾਂਗੇ, ਬਿਲਕੁਲ ਡਬਲ ਲਗਾ ਲੈਣਾ। ਐਵੇਂ ਮੁੱਕਾ ਮੁੱਕੇ ਹੋਏ।
ਬਹਾਨਾ ਸਾ ਹੋ
ਹੂੰ ਲੈ
ਕੀ ਹੋ ਸਲਾਬ ਆ ਹਨਾ, ਇੱਧਰੋਂ ਨਾ ਸਕੂਲ ਕਰਕੇ ਨਾ ਇੱਥੇ ਦਰੱਖਤਾਂ ਸਲਾਬ ਆਉਂਦੀ ਆ, ਟਾਈਲਾਂ 'ਤੇ ਗਿੱਲੀਆਂ ਹੋ ਜਾਂਦੀਆਂ, ਗਿੱਲੀਆਂ ਹੋ ਜਾਂਦੀਆਂ।
ਫਿਰ ਇੱਥੇ ਲਾਈਏ, ਉਹ ਲਾਈਏ।
ਹਾਂ, ਇੱਥੇ ਵੀ ਵਧੀਆ ਲੱਗੂਗਾ, ਇੱਥੇ ਲਾ ਦਾਂਗੇ।
ਹਾਂ,
ਚੱਲ, ਜਿਹੜੇ ਇਸ ਚੈਨਲ 'ਤੇ ਨਵੇਂ ਆ ਉਹ ਚੈਨਲ ਕੋਈ ਨਾ, ਜਿਹੜੇ ਇਸ ਚੈਨਲ 'ਤੇ ਨਵੇਂ ਆ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਵਧੀਆ ਵਧੀਆ ਕਰ ਦਿਆ ਕਰੋ। ਅਤੇ ਆਪਾਂ ਨਾ ਜੋ ਵੀ ਵੀਡੀਓ ਪਾਉਂਦੇ ਆ ਪੰਜਾਬੀ ਆਪਣਾ ਮੇਲਿਆਂ 'ਤੇ ਹੈ ਨਾ, ਪੰਜਾਬੀ ਕਵਿਤਾਵਾਂ, ਨਾਵਲ, ਉਹਦੇ ਰਿਲੇਟਡ, ਉਹਦੇ ਸੰਬੰਧ ਵਿੱਚ ਪਾਉਂਦੇ ਹਾਂ, ਅਤੇ ਜ਼ਰੂਰ ਤੁਸੀਂ ਸ਼ੇਅਰ ਕਰਿਆ ਕਰੋ ਵੀਡੀਓ। ਅਤੇ ਵੈਸੇ ਹੀ ਚਲੋ ਹਾਸੀ ਖੇਡੀ ਹੋ ਜਾਂਦੀ ਆ ਹੈ ਨਾ, ਬੰਦਾ ਹੱਸ ਖੇਡ ਲੈਂਦਾ, ਟਾਈਮ ਪਾਸ ਹੋ ਜਾਂਦਾ ਵਧੀਆ। ਬਾਕੀ ਦੁਨੀਆ ਦਾ ਕਿਸੇ ਨੇ ਜਿੱਤ ਨਹੀਂ ਲੈ ਜਾਣੀ। ਸਿਆਣੀ ਗੱਲ ਮੈਂ ਵੀ ਕਦੇ ਕਹਿ ਕਹਿ ਦਿੰਦਾ ਕਦੇ ਕਦੇ। ਚਲ
ਆਉਂਦੀ ਨਹੀਂ, ਉਹਨਾਂ ਆਪਾਂ ਕੰਮ ਲਾਵਾਂਗੇ।
ਹੂੰ ਆਹ ਹੁਣ ਡਬਲ ਸਾਈਡ ਟੇਪ ਹੋਰ ਹੀ ਕਿਸਮ ਦੀ ਆਉਣ ਲੱਗ ਗਈ ਹੈਂ। ਕੀ ਲਿਖਿਆ ਹੋਇਆ ਇਹਤੇ? ਪਹਿਲਾਂ ਪੀਲੀ ਜਿਹੀ ਆਉਂਦੀ ਹੁੰਦੀ ਸੀ ਹੈ ਨਾ। ਇਹ ਸਾਰਾ ਮੈਂ ਹੀ ਲਾਇਆ। ਕੋਈ ਨਾ, ਥੋੜ੍ਹਾ ਜਿਹਾ ਕੰਮ ਤੈਂ ਵੀ ਕਰ ਲਿਆ, ਫਿਰ ਵੀ ਕੁਛ ਨਹੀਂ ਹੋ ਗਿਆ। ਓਏ, ਮੈਂ ਬਾਰ ਬਾਰ ਉੱਚੀ ਬੋਲੀ ਜਾਂਦਾ, ਸੌਰੀ। ਉੱਚੀ ਨਹੀਂ ਬੋਲਣਾ ਹੈਗਾ, ਪਾਪ ਲੱਗਦਾ ਏ।
ਜਿਹੜੀਆਂ ਲੜੀਆਂ ਟੁੱਟ ਗਈਆਂ, ਆਪਾਂ ਉਹਨਾਂ ਨੂੰ ਖਰਾਬ ਨਹੀਂ ਕਰਨਾ, ਆਪਾਂ ਉਹਨਾਂ ਤੋਂ ਕੰਮ ਲਵਾਂਗੇ।
ਹਾਂ, ਲੈ ਤੂੰ ਤਾਂ ਸਿਆਣੀ ਬਹੁਤ ਬਣ ਗਈ।
ਕਦੇ ਕਦੇ ਬਣਨਾ ਪੈਂਦਾ, ਵੈਸੇ ਹੈ ਨਹੀਂ ਇੰਨੇ ਸਿਆਣੇ।
ਮੇਰੇ ਤੋਂ ਤਾਂ ਘੱਟੇ ਆ।
ਅੱਛਾ ਜੀ।
ਹੂੰ ਮੈਂ ਤਾਂ ਹੁਣ ਜਨਮ ਤੋਂ ਹੀ ਸਿਆਣਾ।
ਨਾਲੇ ਡਿਜ਼ਾਈਨ ਬਣ ਗਿਆ।
ਆ ਵੈਸੇ ਵਧੀਆ ਇਹ ਕੱਪੜਾ ਜਿਹਾ, ਰਾਜੇ ਮਹਾਰਾਜਿਆਂ ਵਾਂਗੂ ਫੀਲ ਜਿਹਾ ਆ ਰਿਹਾ, ਜੈਪੁਰੀ ਜਿਹਾ ਫੀਲ ਹੈ ਨਾ। ਖੜਚਾ
ਇੱਧਰ ਨੂੰ ਰੱਖ।
ਇੰਨਾ ਨੀਵਾਂ ਹੋ ਕੇ ਕੇਕ ਕੱਟਾਂਗੇ?
ਉਹ ਕੁਰਸੀ ਤੇ ਬੈਠ ਕੇ।
ਅੱਛਾ, ਕੁਰਸੀ ਤੇ ਬਹਿ ਕੇ। ਇਹਦਾ ਪਤਾ ਮੈਨੂੰ ਕੀ ਲੱਗਿਆ ਵੀ ਕਿਤੇ ਐ ਕੇਕ ਕੱਟਾਂਗੇ ਐ ਕਰਕੇ ਇੰਨੇ ਕੁੱਬੇ ਹੋ ਗਏ, ਪਰ ਕੁਰਸੀ ਹੈਗੀ ਆ। ਚਲ ਵਧੀਆ ਤਾਂ ਇਹ ਤਾਂ ਵਧੀਆ ਗੱਲ ਆ, ਇਹ ਤਾਂ ਵਧੀਆ ਗੱਲ ਆ। ਹਾਂਜੀ, ਤੇ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ क्या कहते हैं उसे, ਮੈਂ ਤੇ ਦੇਵੀ ਸੱਜਣ ਉਹ ਐਸੇ ਤਾਂ ਬਹੁਤ ਹੀ ਅਸੀਂ ਦੇਖ ਲਾ ਗਗਨੂ, ਸਾਰਾ ਕੰਮ ਮੈਂ ਕੀਤਾ ਆ, ਚੇਪੀਆਂ ਲਾਉਣ ਦਾ ਹੀ ਦਿਖਾਵੇ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਾਰਾ ਕੰਮ ਤਾਂ ਮੈਂ ਹੀ ਕੀਤਾ ਹੈ। ਵੈਸੇ ਮੈਨੂੰ ਇੰਨਾ ਜਨਮ ਦਿਨ ਮਨਾਉਣ ਦੀ ਖੁਸ਼ੀ ਨਹੀਂ ਹੈਗੀ। ਹਾਂ, ਖੁਸ਼ੀ ਹੈਗੀ ਆ, ਪਰ ਕੇਕ ਖਾਣ ਦੀ ਵੱਧ ਖੁਸ਼ੀ ਆ। ਢਿੱਡ 'ਚ ਚੂਹੇ ਟੱਪਦੇ ਆ। ਹਜੇ ਕਿੰਨਾ ਟਾਈਮ ਹੋਇਆ? ਨੌ ਵਜੇ ਆ। ਜਲਦੀ ਹੋਵੇ ਤਾਂ ਕੇਕ ਖਾਣਾ। ਉੱਚੀ ਵੀ ਨਹੀਂ ਬੋਲ ਸਕਦੇ, ਜੇ ਉੱਚੀ ਬੋਲਾਂਗੇ। ਹੌਲੀ ਹੌਲੀ। ਮੈਂ ਫੇਰ ਉੱਦਾਂ ਹੀ ਕੀਤਾ ਸੀ।
ਠੀਕ।
ਬਾਰਾਂ ਵੱਜਣੇ ਵਾਲੇ, ਦੋ ਚਾਰ ਮਿੰਟ ਰਹਿਣੇ ਆ। ਬਾਰਾਂ ਵੱਜਣੇ ਵਾਲੇ, ਦੋ ਚਾਰ ਮਿੰਟ ਰਹਿਣੇ ਆ। ਮੈਂ ਫੇਰ ਉੱਦਾਂ ਹੀ ਕੀਤਾ, ਚੁਪਕੇ ਚੁਪਕੇ ਗਿਆ, ਮਜ਼ਾ ਕੱਢ ਕੇ ਲਿਆ। ਪਤਾ ਤੇਰਾ ਕਿੰਨਾ ਰੌਲਾ ਪੈਂਦਾ ਸੀ ਲਿਫਾਫੇ ਦਾ। ਅਰੇ ਕਿੰਨਾ ਸੋਹਣਾ ਡੱਬਾ ਨਾ।
ਕਰ ਤਾਂ ਨਹੀਂ ਪਾਈ ਉਹਨੇ?
ਕਰ ਤਾਂ ਮੈਨੂੰ ਲੱਗਦਾ ਫੇਰ ਭੁੱਲ ਗਿਆ ਉਹ ਕਿ ਪਾਤੀ
ਨਹੀਂ।
ਪਾਈ ਨਹੀਂ ਐਤਕੀ।
ਪਾਈ ਸੀ।
ਪਿਛਲੀ ਵਾਰ
ਹਾਂ, ਹੁਣ ਵੀ ਪਾਈ ਸੀ।
ਹੈ।
ਭੁੱਲ ਗਿਆ। ਚੱਲ ਰਸੋਈ ਚ ਹੈਗੀ ਆ।
ਟਿਨ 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 ਟਿਨ। ਆਪੇ ਵਜਾਉਣੀ ਪੈਂਦੀ ਹੈ ਟਿਊਨ, ਕਾਪੀਰਾਈਟ ਪੰਗੇ ਬਹੁਤ ਆ।
ਹੈਂ?
ਡਰ ਨਾ ਜਾਣ, ਪਹਿਲੇ ਹੀ ਦਿਲਾਂ ਦੇ ਮਰੀਜ਼ ਬੈਠੇ ਆ।
ਲਾਈਟ ਲਾਈਟ ਤਾਂ ਨਹੀਂ ਲਾਉਣੀ ਕਿਉਂਕਿ ਕਾਕਾ ਨਾ ਉੱਠ ਜਾਵੇ।
ਜਿਵੇਂ ਤੁਸੀਂ ਕਹਿੰਦੇ ਤੇ ਉਹ ਵੀ ਡਰ ਗਈ।
ਹੈਂ, ਡਰ ਗਈ? ਦੇਖਾਂ ਜੀ, ਸਿੱਧੇ ਪਏ। ਚੱਲ ਮੈਂ ਧਿਆਨ ਨਾਲ ਠਾਲਦਾ। ਨਹੀਂ ਹੋਇਆ, ਡੈਡੀ ਵੀ ਡਰ ਗਏ। ਕਿੱਥੇ ਆ ਉਹ? ਆ ਤੂੰ ਆ ਮੋਮਬੱਤੀ ਕਾਹਤੇ ਬਾਲਣੀ ਆ?
ਦੁਨੀਆ ਬਾਲੂੰਗੇ, ਉਹਦੇ ਨਾਲ ਨਹੀਂ ਬਾਲਣੀ ਆ।
ਕਿਹੜੀ? ਅੱਛਾ, ਮੋਮ ਨਾ ਗਿਰ ਜਾਵੇ, ਧਿਆਨ। ਉਹ ਕੀ ਕਹਿੰਦੇ ਆ, ਉਹ ਕਰਦ ਮਿਲ ਗਈ ਸੀ। ਆ ਜਾ ਹੁਣ। ਨਾ ਤਾਂ ਮੈਂ ਲਾਈਟ ਬਾਲਣ ਜੋਗਾ। ਚੱਲ ਆਹ ਮੋਮਬੱਤੀ ਠੀਕ ਹੈ।
ਨਵੇਂ ਸਾਲ।
ਕੀ ਹੋ ਗਿਆ? ਕਿਉਂਕਿ ਗੰਦੂ ਜੀ ਉੱਠ ਜਾਂਦਾ ਪਿਆ, ਔਖਾ ਹੋ ਜਾਂਦਾ, ਇੰਨੀ ਸੌਂਦਾ ਉਹ।
ਲਾਈਟ ਨਹੀਂ ਬਾਲਣੀ। ਹੁਣ ਦੇਖੋ, ਲੱਗਦੀ ਨਹੀਂ ਹੋਗੀ।
ਹਏ, ਡਰੇ ਲੱਗਦਾ ਸੱਚੀ। ਮੈਂ ਕਿੱਥੇ ਵੀਡੀਓ ਵਾਲਾ ਬਣ ਗਿਆ।
ਹਾਏ
ਚੱਲ ਆ ਜਾ, ਚਲੋ ਚਲੋ ਚਲੋ। ਮੈਂ ਤਾਂ ਗਲਤੀ ਓ ਕਰਤੀ ਵੀਡੀਓ ਬਣਾ ਕੇ।
ਹੈਂ?
ਹਾਂ,
ਇਹ 'ਚ ਨਵੀਂ ਡੈਕੋਰੇਸ਼ਨ ਕਰੀ ਹੋਈ ਆ।
ਦੇਖ ਲੈ।
ਮੈਂ ਕਿਹਾ ਵੀ ਦੇਖਾਂ ਮੈਂ ਕੁੜੀ ਹਾਂ, ਸਵੇਰ ਹੋ ਗਈ।
ਇਹ 'ਚ ਅਸੀਂ ਚੀਜ਼ਾਂ ਉਹੀ ਨੇ, ਬਸ ਸਟਾਈਲ ਹੋਰ ਆ ਡੈਕੋਰੇਸ਼ਨ ਕਰਨ ਦਾ, ਹਨਾ।
ਕਿਆ ਮੈਂ ਨੰਨੂ ਨੂੰ ਦੇਖਿਆ।
ਚਲ ਫਟਾਫਟ ਕੱਟ ਦੇ, ਮੋਮ ਨਾ ਪਿਘਲ ਜਾਵੇ। ਆਪਾਂ ਨੇ ਵੱਜ ਗਏ।
ਚੱਲ ਡੈਡੀ ਨੂੰ ਵੀ ਠਾਲ ਲਿਆ ਪਾਪਾ ਨੂੰ। ਉੱਠਦੇ ਨਹੀਂ ਪਾਪਾ।
ਹੈ, ਉੱਠਦੇ ਨਹੀਂ।
ਨਾ।
Happy birthday to you.
ਫੂਕ ਮਾਰ ਮੈਂ ਨਾ।
ਮੇਰੀ ਕੱਲੀ ਦੀ ਪਾਰਟੀ ਅੱਜ।
ਉਹ ਇੱਕ ਬਲਦੀ ਰਹੇ, ਉਹ ਇੱਕ ਬਲਦੀ ਰਹਿਣੀ ਚਾਹੀਦੀ ਹੁੰਦੀ ਆ ਪਾਗਲ।
ਉਹ ਹਾਂ,
ਚੱਲ ਕੋਈ ਨਾ, ਕੱਢ ਦੇ ਹੁਣ ਮੋਮਬੱਤੀਆਂ।
ਹੋ ਗਿਆ।
ਉਹ ਲੰਘਾ ਦੀ, ਕੋਈ ਨਾ, ਦੁਬਾਰਾ ਲਾ ਲਾ।
ਨਹੀਂ, ਕੋਈ ਨਾ, ਉਹ ਦੁਬਾਰਾ ਨਹੀਂ ਕਰਨਾ।
ਲਾ ਲਈ ਨਹੀਂ ਹੁੰਦੀ ਉਹ ਫਿਰ।
ਨਹੀਂ ਨਹੀਂ, ਇਹ ਕਿਹੜਾ ਮੈਂ ਮੂਵੀ ਬਣਾਉਣੀ ਆ? ਮੂਵੀ ਵਾਲੇ ਤਾਂ ਕਿੰਨੀ ਰਸਮਾਂ ਦੁਬਾਰਾ ਦੁਬਾਰਾ ਕਰਾਈ ਜਾਂਦੇ, ਪਰ ਰਸਮ ਤਾਂ ਇੱਕੋ ਵਾਰ ਹੁੰਦੀ ਹੁੰਦੀ ਆ। Happy birthday to you, happy birthday to you, happy birthday birthday ਵਾ।
ਮੈਂ ਫੜ ਭੱਜ ਵੀ
ਓ ਮੈਂ ਕਹਿੰਦਾ ਅੰਗਰੇਜ਼ ਜਿਹਾ ਬਣ ਗਿਆ।
ਲੈ ਫੜ ਲੈ, ਇਹ ਸੁੱਤੀ ਖਾਣਾ।
ਨੀਰ ਉਹ ਕੱਢ ਦੇ, ਕੱਢ ਦੇ।
ਹੂੰ ਪੰਜਾਬੀ ਚ ਕਹੋ, ਜਨਮ ਦਿਨ ਮੁਬਾਰਕ ਤੁਹਾਨੂੰ, ਜਨਮ ਦਿਨ ਮੁਬਾਰਕ ਤੁਹਾਨੂੰ, ਜਨਮ ਦਿਨ ਮੁਬਾਰਕ ਤੁਹਾਨੂੰ ਜੀ ਭਾਈ।
ਇੰਨੀ ਨੰਨੂ ਭਾਈ,
ਇੰਨਾ ਨੇੜੇ ਨਾ ਬਣਾ ਮੇਰਾ ਮੂੰਹ।
ਨੰਨੂ ਭਾਈ।
ਰੱਬ ਤੈਨੂੰ ਅਕਲ ਦੇਵੇ।
ਮੇਰੇ ਵਾਲਾ ਤਾਂ ਚੱਲ ਨਾਲ ਆ, ਰੱਬ ਤੈਨੂੰ ਪਤਲੀ ਕਰੇ।
ਖਾ ਲਓ ਤੁਸੀਂ ਵੀ ਸਾਰੇ ਬਰਥਡੇ ਦਾ ਕੇਕ।
ਉਹ ਦੇਖ, ਸ਼ੀਸ਼ੇ 'ਚ ਵੀ ਦੋ ਦੋ ਨੰਨੂ ਆ।
ਹੂੰ ਕਿੱਥੇ ਦੋ ਦੋ ਨੂੰ?
ਹੂੰ।
ਇੱਧਰ ਸ਼ੀਸ਼ੇ 'ਚ ਵੀ double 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 cake.
ਉਹ ਨੰਨੂ ਨੂੰ ਵੀ birthday wish.
ਚਲ ਹੁਣ ਠੰਡੇ ਪਾਣੀ ਨਾਲ ਮੂੰਹ ਧੋ ਕੇ ਆਈ।
ਚਲੋ ਜੀ,
ਮੇਰੀ ਢਿੱਡੀ ਨੂੰ ਬਚਾ ਕੇ, ਚੋੜੀ ਜਿਹੀ ਢਿੱਡੀ।
ਓਹੋ, ਟਿਸ਼ੂ ਪੇਪਰ ਨਾ ਕਰ ਲਿਆ।
ਲਓ।
ਮੋਟੀ ਦਾ ਮੂੰਹ ਲਿਬੜ ਗਿਆ ਹੈ।
ਰਾਜੀ ਰਹੋ ਭਾਈ।
Thank you.
ਲੈ ਮੈਂ ਇਸ ਵਾਰ।
ਵੈਸੇ ਮੈਨੂੰ ਪਤਾ ਵੀ ਤੈਨੂੰ ਅੰਦਾਜ਼ਾ ਤਾਂ ਸੀਗਾ ਤੇ ਜਾਣ ਬੁੱਝ ਕੇ ਤੇ।
ਕਿਹਨੂੰ ਪੈਸਾ? ਨਾ ਨਾ, ਮੈਨੂੰ ਕੋਈ ਅੰਦਾਜ਼ਾ ਨਹੀਂ ਸੀ।
ਨਹੀਂ, ਅੰਦਾਜ਼ਾ ਮੈਨੂੰ ਤਾਂ ਆਪ ਨਹੀਂ ਸੀ ਕੋਈ।
ਨਹੀਂ, ਮੈਨੂੰ ਅੰਦਰ ਭੁੱਲੇ ਗਈ ਸੀ ਮੈਂ।
ਪਾਪਾ ਹੁਣ ਉੱਠੇ ਆ, ਜਾਨੂੰ ਮਨਾ ਵੀ ਲਿਆ। ਉਹ ਫਿਰ ਟਾਈਮ ਲੰਘਦਾ ਸੀ ਨਾ, ਹਨਾ?
ਮੇਰੇ ਹੱਥ ਚ ਕੌਦੀਆਂ ਉਲਝ ਗਈ ਸੀ, ਕਿਹੜੇ ਹੱਥ ਨਾਲ ਫੜਿਆ, ਕਿਹੜੇ ਹੱਥ ਨਾਲ ਪੈਰੀ ਹੱਥ ਲਾਵਾਂ।
ਚਲ ਕੋਈ ਨਾ, ਖਾਣਾ ਤਾਂ ਕੇਕ ਹੀ ਹੁੰਦਾ। ਆਸ਼ੀਰਵਾਦ ਲੈ ਲਾ। ਡੈਡੀ ਆ ਗਏ, ਚਲੋ ਆਸ਼ੀਰਵਾਦ ਦੇ ਦਿਓ ਤੁਸੀਂ।
ਮੈਂ ਰੌਲੇ ਨਾਲ। ਹਾਏ ਹਾਏ, ਪੈਸੇ ਵੀ ਮਿਲਦੇ ਆ ਨਾ। ਕਿੰਨੇ ਇੱਕ ਹੀ ਰੁਪਏ।
ਸਿਨੇਮੈਟਿਕ ਸੀਨ ਬਣਾਈਏ, ਪਰ ਰਹਿਣੇ ਦੋ, ਆਪਣਾ ਕਿਹੜਾ ਕੈਮਰਾ ਚੱਜ ਦਾ।
ਗੁਰਦੁਆਰੇ 'ਚ ਮੱਥਾ ਟੇਕਿਆ ਇੱਕ ਰੁਪਏ। ਪਹਿਲਾਂ ਹੀ ਮਿੱਠਾ ਹੋ ਗਿਆ।
ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਇੱਧਰ ਦੇਖ।
ਪਹਿਲਾਂ ਹੀ ਮਿੱਠਾ ਹੋ ਗਿਆ।
ਤੇ ਬਾਕੀ ਨੀਂਦ ਬਹੁਤ ਆਈ ਆ, ਪੇਟ ਭਰ ਕੇ ਹੁਣ
ਜਨਮ ਦਿਨ ਮਨਾਉਂਦੇ ਰਹੋ ਵਾਹਿਗੁਰੂ।
ਵਾਹ ਵਾਹ, ਕਿੰਨਾ ਸੋਹਣਾ।
ਸੋਈਏ। ਆਹ ਸਾਡੇ ਬਰਥਡੇ ਹੁੰਦੇ ਆ, ਦੇਸੀ ਬਰਥਡੇ, ਕੋਈ ਵੱਡੀ ਪਾਰਟੀ ਨਹੀਂ ਹੈ।
ਕੋਕ ਰਹਿ ਗਿਆ। ਕੋਕ ਰਹਿ ਗਿਆ।
ਮੰਮੀ, ਤੈਨੂੰ ਵੀ ਨੀ ਜਮੀ ਪਤਾ।
ਕੋਕੋ ਕੋਲਾ
ਮੈਂ ਤਾਂ
ਤਾਂ ਜਮੀ
ਨਹੀਂ, ਠੰਡ ਬਹੁਤ ਆ।
ਡੱਬਾ ਵੀ ਨਹੀਂ, ਡੱਬਾ ਡੱਬਾ ਜਮਾ।
ਚਲੋ
ਜਦ ਇਹ ਅੰਦਰ
ਮੂੰਹ ਆਪਣਾ
ਫਿਰ
ਆਏ ਆ, ਫੇਰ ਮੈਨੂੰ ਪਤਾ ਲੱਗਿਆ
WhatsApp ਹਾਂ।
ਬਸ ਇਹ ਛੋਟੇ ਮੋਟੀਆਂ ਖੁਸ਼ੀਆਂ ਹੁੰਦੀਆਂ, ਤੁਸੀਂ ਵੀ ਇੰਜੋਏ
ਕਿ ਮੇਰਾ ਜਨਮ ਦਿਨ ਆ।
ਪਾਪਾ ਨੇ ਵੀ ਰੌਲਾ ਪਾਇਆ, ਕਿਹਦਾ ਜਨਮ ਦਿਨ ਅੱਜ?
ਕਰਿਆ ਕਰੋ, ਖੁਸ਼ ਰਿਹਾ ਕਰੋ। ਧੰਨਵਾਦ।